ਠੀਕ ਹੈ, ਮੈਂ ਇਹ ਸੋਚਦਾ ਵਾਂ ਕਿਤੇ ਨਾ ਕਿਤੇ ਮਰਿਆਦਾ ਜਿਹੜੀ ਹੁੰਦੀ ਨਾ, ਉਹਨੂੰ ਭੰਗ ਨਹੀਂ ਕਰਨਾ ਚਾਹੀਦਾ। ਦੋ ਹਜ਼ਾਰ ਸਤਾਰਾਂ ਤੋਂ ਇਸ ਪਰਿਵਾਰ ਨਾਲ ਮਿੱਟੂ ਮਦਾਨ ਜੁੜਿਆ। ਇਹ ਉਹੀ ਘਰ ਆ, ਉਹੀ ਕੋਠੀ ਆ ਜਿਹਨੇ ਜੜ ਲਾਈ ਮਿੱਟੂ ਮਦਾਨ ਦੀ। ਪਰ ਇਹ ਨਹੀਂ ਆਪਾਂ ਇੱਕ ਧੜੇ ਨੂੰ ਖੁਸ਼ ਕਰਨ ਵਾਸਤੇ ਦੂਸਰੇ ਜਿਸ ਪਰਿਵਾਰ ਤੋਂ ਅਸੀਂ ਸਾਡੀ ਜੜ ਲੱਗੀ ਹੋਵੇ, ਅਸੀਂ ਉਸ ਪਰਿਵਾਰ ਬਾਰੇ ਇਹੋ ਜਿਹੀ ਇਲਜ਼ਾਮਬਾਜ਼ੀ ਕਰ ਦਈਏ ਕਿ ਜਿਹੜੀ ਆਪਾਂ ਸਾਬਤ ਵੀ ਨਾ ਕਰ ਸਕੀਏ। ਆਪਣੇ ਹੱਥ ਦਿਲ ਤੇ ਹੱਥ ਰੱਖ ਕੇ ਵੀ ਤੂੰ ਟਿਕਟ ਦੇ ਕਿੰਨੇ ਪੈਸੇ ਦਿੱਤੇ ਜਾਂ ਮੈਂ ਕਿੰਨੇ ਪੈਸੇ ਦਿੱਤੇ ਜਾਂ ਦਮਨ ਭਾਈ ਨੇ ਕਿੰਨੇ ਪੈਸੇ ਦਿੱਤੇ। ਮੈਂ ਗੱਲਾਂ ਦੱਸਾਂ, ਦੋ ਹਜ਼ਾਰ ਬਾਈ ਚ ਸਿੱਧੂ ਸਾਹਿਬ ਨੂੰ ਕਈ ਬੰਦੇ ਐਸੇ ਸੀ ਜਿਹੜੇ ਮੇਰੇ ਮਤਲਬ ਕਿ ਨੋਨ ਜਿਹੜੇ ਫੰਡ ਦੇਣਾ ਚਾਹੁੰਦੇ ਸੀ, ਪਰ ਸਿੱਧੂ ਸਾਹਿਬ ਨੇ ਇੱਥੇ ਆ ਕੇ ਫੰਡ ਲੈਣ ਤੱਕ ਮਨਾ ਕਰਤਾ ਵੀ ਮੈਂ ਨਾ ਕਿਸੇ ਤੋਂ ਪੈਸਾ ਲੈਣਾ। ਮੈਨੂੰ ਕਹਿੰਦੇ ਸ਼ੈਲੀ, ਅਗਰ ਇਸੇ ਕਿਸੇ ਕੋਲ ਪੈਸਾ ਲਵਾਂਗੇ ਤੇ ਕਿਤੇ ਨਾ ਕਿਤੇ ਗੈਰ ਨਜਾਇਜ਼ ਕੰਮ ਵੀ ਸਾਨੂੰ ਕਹਿਣਗੇ, ਉਹ ਮੇਰੇ ਕੋਲ ਨਹੀਂ ਹੋਣੇ, ਇਸ ਲਈ ਕਿਸੇ ਦਾ ਅਸੀਂ ਪੈਸਾ ਨਹੀਂ ਲੈਣਾ। ਨਹੀਂ, ਪਿੱਛੋਂ ਤੋਂ ਆਏ ਜਾ ਰਹੇ। ਦੇਖੋ, ਜ਼ਿਲ੍ਹਾ ਪ੍ਰਧਾਨ ਆ, ਕਿਤੇ ਨਾ ਕਿਤੇ ਉਹਦੀ ਮਜਬੂਰੀ ਬਣ ਗਈ ਹੈ। ਜਿੰਨਾ ਜਿੰਨਾ ਨੇ ਉਹਨੂੰ ਬਣਾਇਆ, ਉਹਨਾਂ ਦੇ ਵੱਲੋਂ ਉਹਦੀ ਮਜਬੂਰੀ ਬਣ ਗਈ, ਉਹਦਾ ਬਿਆਨ ਦੇਣਾ ਚਲੋ, ਪਰ ਮੈਨੂੰ ਪਤਾ ਮਿੱਟੂ ਦੇ ਦਿਲ 'ਚ ਕੁਛ ਨਹੀਂਗਾ।